ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। ਤੇ ਇਸ ਵੇਲੇ ਮੈਂ ਆ ਗਿਆ ਬਾਰਡਰ ਤੇ, ਆਪਣੇ ਡੇਰਾ ਬਾਬਾ ਨਾਨਕ ਭਾਰਤ ਪਾਕਿਸਤਾਨ ਸਰਹੱਦ ਤੇ। ਤੇ ਅੱਜ ਆ ਮੱਸਿਆ ਤੇ ਤਰੀਕ ਹੈਗੀ ਆ ਜੀ ਗਿਆਰਾਂ, ਤੇ ਦੋ ਦਿਨ ਬਾਅਦ ਲੋਹੜੀ ਆ। ਤੇ ਪਰ ਸਾਡੇ ਇੱਥੇ ਬਹੁਤ ਮੁਸ਼ਕਲ ਆ, ਠਾਰ ਬਹੁਤ ਆ। ਤੇ ਅੱਜ ਆਪਣੇ ਨਾਲ ਰਵਿਦਾਸੀਆ ਬਲਾਸੀ ਸੰਸਥਾ ਦੇ ਜਿਹੜੇ ਸਦੱਸਿਆ ਤੇ ਅਰਦਾਸ ਕਰਨ ਆਏ ਆ ਤੇ ਮੱਸਿਆ ਦੀ। ਤੇ ਅਸੀਂ ਆ ਕੱਚੀ ਧੁੱਸੀ ਬੰਦ ਵਾਲੇ ਬੰਨੇ। ਇਹ ਨਾਲ ਹੈਗਾ ਜੀ ਕਰਤਾਰਪੁਰ ਕੋਰੀਡੋਰ ਦਾ ਜਿਹੜਾ ਬ੍ਰਿਜ ਆ, ਜਿੱਥੋਂ ਦੀ ਸੰਗਤ ਕੁਝ ਸਮੇਂ ਬਾਅਦ ਜਾਏਗੀ ਪਾਕਿਸਤਾਨ। ਹਜੇ ਫਿਲਹਾਲ ਟੈਂਪਰੇਰੀ ਰੋਡ ਤੋਂ ਜਾ ਰਹੀ ਆ। ਤੇ ਇੱਧਰ ਅੱਜ ਮੱਸਿਆ ਤੇ ਅਰਦਾਸ ਹੁੰਦੀ ਆ। ਅਰਦਾਸ ਹੁੰਦੀ ਆ ਜੀ ਜਿਹੜੀ ਵੀਹ ਡਾਲਰ ਤੇ ਪਾਸਪੋਰਟ ਦੀ ਸ਼ਰਤ ਖਤਮ ਕਰਨ ਨੂੰ, ਜੋ ਕਿ ਇੰਡੀਆ ਵੱਲੋਂ ਨਹੀਂ ਪਾਕਿਸਤਾਨ ਵੱਲੋਂ ਰੱਖੀ ਗਈ ਆ। ਵੀਹ ਡਾਲਰ ਦੀ ਤੇ ਪਾਸਪੋਰਟ ਦੀ ਸ਼ਰਤ ਹੈਗਾ ਦੋਵਾਂ ਸਰਕਾਰਾਂ ਦੀ ਤਾਲਮੇਲ ਦੇ ਨਾਲ ਹੀ ਆ, ਪਰ ਇਹ ਸ਼ਰਤ ਨੂੰ ਖਤਮ ਕਰਨ ਲਈ ਇਹ ਅਰਦਾਸ ਕੀਤੀ ਜਾ ਰਹੀ ਆ। ਤੇ ਸਦੱਸਿਆ ਨੇ ਤੇ ਆਏ ਜੀ ਦਰਸ਼ਨ ਸਥਲ, ਤੇ ਆ ਜੀ ਬੀਐਸਐਫ ਸਿਕਿਉਰਿਟੀ ਫੋਰਸ ਬਾਰਡਰ, ਤੇ ਆ ਬ੍ਰਿਜ ਆ, ਬ੍ਰਿਜ ਦੇ ਥੱਲੇ ਬੰਨੇ ਆ ਸਾਰਾ ਤੁਸੀਂ ਦੇਖ ਸਕਦੇ ਹੋ ਲੋਕੀ ਕੁਛ ਇਸ ਤਰ੍ਹਾਂ ਦਾ। ਤੇ ਆ ਦਰਸ਼ਨ ਸਥਲ ਅੱਗੇ ਵੀ ਕਈ ਵਾਰੀ ਵੀਡੀਓ 'ਚ ਤੁਹਾਨੂੰ ਮੈਂ ਦਿਖਾ ਚੁੱਕਿਆ। ਤੇ ਇੱਥੇ ਖਲੋ ਕੇ ਦਰਸ਼ਨ ਕੀਤੇ ਜਾਂਦੇ ਨੇ ਗੁਰਦੁਆਰਾ ਕਰਤਾਰਪੁਰ ਸਾਹਿਬ ਪਾਕਿਸਤਾਨ ਜਿਹੜੇ ਮੌਜੂਦ ਆ। ਤੇ ਸੰਗਤਾਂ ਆਉਣਗੀਆਂ, ਅਰਦਾਸ ਹੋ ਰਹੀ ਆ ਤੇ ਨਾਲ ਦੇ ਨਾਲ ਵਾਹਿਗੁਰੂ ਨਾਮ ਜਪਦੇ ਜਪਦੇ ਆ ਰਹੇ ਨੇ। ਤੇ ਇਸ ਜਗ੍ਹਾ ਤੇ ਅਰਦਾਸ ਕੀਤੀ ਜਾਏਗੀ। ਤੇ ਦਰਸ਼ਨ ਸਥਲ ਹੈ ਜੀ, ਸਾਹਮਣੇ ਵੀਡੀਓ ਚੱਲ ਰਹੀ ਆ। ਆ ਤੁਹਾਨੂੰ ਮੈਂ ਦਿਖਾ ਰਿਹਾ ਜੀ, ਇੱਥੇ ਬ੍ਰਿਜ ਬਣ ਰਿਹਾ ਜੋ ਕਿ ਪਾਕਿਸਤਾਨ ਤੇ ਇੰਡੀਆ ਸਰਕਾਰ ਦਾ ਵਾ। ਤੇ ਤੁਹਾਨੂੰ ਮੈਂ ਜਾਣਕਾਰੀ ਦੇ ਦਿੰਦਾ ਜੀ, ਆ ਬ੍ਰਿਜ ਬਣ ਰਿਹਾ ਜੋ ਕਿ ਵਿੱਚੋਂ ਗੈਪ ਹੀ ਪਾਕਿਸਤਾਨ ਦੇ ਬ੍ਰਿਜ ਦੇ ਤੇ ਆਪਣੇ ਬ੍ਰਿਜ ਦੇ ਇੰਡੀਆ ਦੇ, ਤੇ ਉਸ ਗੈਪ ਨੂੰ ਕਵਰ ਕਰਨ ਵਾਸਤੇ ਕੰਮ ਚੱਲ ਰਿਹਾ ਪਿਛਲੇ ਕਈ ਮਹੀਨਿਆਂ ਤੋਂ। ਜੇਸੀਬੀ ਆ ਅਗਲੇ ਬੰਨੇ ਜਿੱਥੇ ਰੇਂਜਰ ਖਲੋਤੇ ਨੇ, ਇਹ ਇੰਡੀਆ ਦੇ ਤੇ ਕੁਝ ਪਾਕਿਸਤਾਨ ਦੇ ਨੇ। ਜਿਹੜੀ ਜੇਸੀਬੀ ਆਪਣੀ ਹੱਦ 'ਚ ਖਲੋਤੀ ਆ ਤੇ ਉਹ ਸਾਹਮਣੇ ਗੈਪ ਜਿਹੜਾ ਭਰਿਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਸੱਤ ਮੀਟਰ ਦਾ ਗੈਪ ਆ। ਕੁਝ ਸਮੇਂ ਬਾਅਦ ਇੱਥੋਂ ਜਿਹੜੀਆਂ ਗੱਡੀਆਂ ਜਾਣਗੀਆਂ ਪਾਕਿਸਤਾਨ ਨੂੰ ਤੇ ਇੱਥੇ ਹੀ ਸਾਰਾ ਕੁਝ ਚੈੱਕ ਹੋਏਗਾ, ਉੱਤੇ ਗੇਟ ਲੱਗ ਜਾਣਗੇ ਬਾਘਾ ਬਾਰਡਰ ਦੀ ਤਰ੍ਹਾਂ। ਤੇ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਜੀ, ਜਦ ਕਿ ਇੱਥੋਂ ਅਰਦਾਸ ਜ਼ਰੂਰ ਖਲੋ ਕੇ ਕੀਤੀ ਜਾ ਰਹੀ ਹੈ, ਪਰ ਦੂਰ ਦੂਰ ਤੱਕ ਧੁੰਦ ਆ, ਗੁਰਦੁਆਰਾ ਸਾਹਿਬ ਨਜ਼ਰ ਨਹੀਂ ਆਉਣਗੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੇਸੀਬੀ ਚੱਲ ਰਹੀ ਹੈ, ਆਪਣੀ ਹੱਦ 'ਚ ਚੱਲ ਰਹੀ ਆ। ਤੇ ਆ ਪਰਲੀ ਸਾਈਡ ਤੇ ਜਿੰਨੇ ਜਿਹੜੇ ਖਲੋਤੇ ਨੇ, ਕੀ ਨਾਮ ਦੇ ਆ, ਆ ਜਿਹੜੇ ਪਾਕਿਸਤਾਨ ਦੇ ਰੇਂਜਰ ਆ ਤੇ ਆ ਇੰਡੀਆ ਦੇ ਰੇਂਜਰ ਆ। ਅਰਦਾਸ ਆਰੰਭ ਹੋ ਗਈ।
ਇਸ ਵੇਲੇ ਜੀ ਅਰਦਾਸ ਹੋ ਗਈ ਤੇ ਸੰਗਤਾਂ ਆ ਰਹੀਆਂ ਨੇ ਇੱਥੇ ਠੰਡ ਦੇ ਵਿੱਚ ਵੀ, ਤੇ ਐਲ ਈ ਡੀ ਚੱਲ ਰਹੀ ਆ ਜਿਹਦੇ ਤੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੀ ਜਿਹੜੀ ਵੀਡੀਓ ਚੱਲ ਰਹੀ ਆ। ਇਸ ਵੇਲੇ ਜੀ ਅਰਦਾਸ ਹੋ ਗਈ ਤੇ ਅਸੀਂ ਆ ਗਏ ਗੁਰਦੁਆਰਾ ਸਾਹਿਬ। ਗੁਰਦੁਆਰਾ ਹੈਗਾ ਸ਼ਹੀਦ ਬਾਬਾ ਸਿੱਧ ਸੋ ਰੰਧਾਵਾ ਜੀ, ਤੇ ਇੱਥੇ ਅੱਗ ਬਲ ਰਹੀ ਹੈ, ਬਾਬੇ ਬੈਠੇ ਆ ਤੇ ਬਾਕੀ ਸੰਗਤ ਜਿਹੜੀ ਲੰਗਰ ਛਕ ਰਹੀ ਆ, ਤੇ ਅਸੀਂ ਵੀ ਜਿਹੜੀ ਆ ਚਾਹ ਪੀਵਾਂਗੇ। ਤੇ ਬਾਬਾ ਜੀ ਇੱਥੇ ਬੈਠੇ ਨੇ, ਸੇਵਾ ਚੱਲ ਰਹੀ ਆ, ਅੱਗ ਬਾਲੀ ਆ। ਦਰਅਸਲ ਠੰਡ ਬਹੁਤ ਆ ਤੇ ਠਾਰ ਬੜੀ ਚੱਲ ਰਹੀ ਆ ਇਸ ਵੇਲੇ, ਦੂਰ ਦੂਰ ਤੱਕ ਸੰਗਤਾਂ ਫਿਰ ਵੀ ਆ ਰਹੀਆਂ ਤੇ ਅੰਦਰ ਲੰਗਰ ਪ੍ਰਸ਼ਾਦਾ ਚੱਲ ਰਿਹਾ ਵਾ। ਤੇ ਬਾਕੀ ਅਸੀਂ ਚਾਹ ਪੀ ਕੇ ਮਿਲਦੇ ਤੁਹਾਨੂੰ। ਇਸ ਵੇਲੇ ਦੀ ਅਰਦਾਸ ਹੋ ਗਈ ਤੇ ਮੇਰੀ ਹੋ ਗਈ ਵਾਪਸੀ। ਤੇ ਇਸ ਵੇਲੇ ਮੈਂ ਕਰਤਾਰਪੁਰ ਕੋਰੀਡੋਰ ਦੇ ਲਾਗੇ, ਜੋ ਕਿ ਆਈ ਸੀ ਪੀ ਆ, ਇੰਟੀਗ੍ਰੇਟਿਡ ਚੈੱਕ ਪੋਸਟ। ਤੇ ਇਸ ਵੇਲੇ ਮੈਂ ਮੂੰਹ ਢੱਕਿਆ ਆ, ਸਿਰ ਢੱਕਿਆ ਆ, ਕਿਉਂਕਿ ਠਾਰ ਬਹੁਤ ਹੈ ਇੱਥੇ ਤੇ ਹਵਾ ਜਿਹੜੀ ਆ ਬਰਫ਼ ਵਾਂਗੂ ਚੱਲ ਰਹੀ ਹੈ ਬਿਲਕੁਲ ਪੂਰੀ। ਤੇ ਲਾਗੇ ਆਸੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ ਦੂਰ ਦੂਰ ਤੱਕ ਧੁੰਦ ਆ। ਤੇ ਆਹ ਚੈੱਕ ਪੋਸਟ ਹੈ ਜੀ ਅੰਦਰ ਦੀ ਜਿਹੜੀ ਹੈਗੀ ਆ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਧਰ ਦੂਰ ਦੂਰ ਤੱਕ ਧੁੰਦ ਆ। ਤੇ ਆਹ ਜਿਹੜੇ ਦਰਖਤ ਤੁਸੀਂ ਦੇਖ ਰਹੇ ਹੋ ਇਹਦੇ ਨਾਲ ਰੋਡ ਆ, ਇਹ ਸਾਡੀ ਪੁਰਾਣੀ ਰੋਡ ਹੈ ਜੀ ਕੋਰੀਡੋਰ ਬਣਨ ਤੋਂ ਪਹਿਲਾਂ ਦੀ, ਜਿੱਥੋਂ ਲੋਕੀ ਧੂਸੀ ਬੰਨ ਤੱਕ ਜਾਂਦੇ ਸੀਗੇ। ਤੇ ਦੂਰ ਦੂਰ ਤੱਕ ਧੁੰਦ ਪਈ ਦੀ ਆ, ਠਾਰ ਪੂਰੀ ਆ ਜੀ। ਤੇ ਆਹ ਮੇਨ ਗੇਟ ਆ ਜੀ ਆਈ ਸੀ ਪੀ ਦਾ, ਜੋ ਕਿ ਹਮੇਸ਼ਾ ਹੀ ਤੁਹਾਨੂੰ ਦਿਖਾਉਂਦੇ ਰਹੀਦਾ ਕਿ ਆਹ ਮੇਨ ਗੇਟ ਹੈ। ਤੇ ਆਹ ਰੰਗ ਬਰੰਗਾ ਇਹਨਾਂ ਨੇ ਕੀਤਾ, ਤਿਰੰਗੇ ਬਣਾਏ ਨੇ, ਲੁੱਕ ਦਿੱਤਾ ਵਾ। ਤੇ ਆਹ ਕੋਰੀਡੋਰ ਦਾ ਮੇਨ ਐਂਟਰੈਂਸ ਇਹ ਆ। ਨੋਰਮਲ ਬੰਦਾ ਜਿਹੜਾ ਉਹ ਇਸ ਰੋਡ ਤੇ ਨਹੀਂ ਜਾ ਸਕਦਾ। ਇਸ ਵੇਲੇ ਜੀ ਮੈਂ ਘਰ ਆ ਗਿਆ ਤੇ ਸਾਡੇ ਮਿਸਤਰੀ ਸਾਹਿਬ ਲੱਗੇ ਨੇ ਪੌੜੀ ਚੜ੍ਹਨ। ਤੇ ਇਸ ਵੇਲੇ ਲੰਚ ਟਾਈਮ ਹੋਇਆ ਤਾਂ ਰੋਟੀ ਖਾ ਰਹੇ, ਨਾਲ ਠੰਡ ਬੜੀ, ਅੱਗ ਬਾਲੀ ਆ। ਤੇ ਪਤਾ ਨਹੀਂ ਕਿਉਂ ਔਖਾ ਔਖਾ ਮੇਰੇ ਵੱਲ ਵੇਂਹਦਾ ਪਿਆ ਜ਼ਰੂਰ, ਪਰ ਹੁਣ ਕੀ ਕਹਿ ਸਕਦੇ, ਹੁਣ ਹੈਲੋ ਹਾਈ ਕਰਨ ਦੇ ਤੇ ਅੱਗ ਬਾਲ ਕੇ ਬੈਠੇ ਨੇ ਸ਼ਾਹ ਹੁਣੀ। ਤੇ ਤੁਸੀਂ ਖਾਓ ਰੋਟੀ ਤੇ ਮੈਂ ਚੱਲਦਾ ਹਨਾ, ਤੁਹਾਡਾ ਕੰਮ ਜਿਹੜਾ ਚੱਲ ਰਿਹਾ। ਤੇ ਬਾਕੀ ਤੁਹਾਨੂੰ ਮਿਲਦੇ ਆ ਫਿਰ।